ਜੀ ਗੁੱਡ ਮਾਰਨਿੰਗ ਫਰੋਮ ਨਗਾਰੂ ਸਵੇਰ ਸੋਹਣੀ ਆ ਦੇਖੋ ਸਾਰੀ ਜੰਮਨੋ ਸਾਹਰੇ ਰਹੀਆਂ ਰੋਟੀਆਂ ਇਹ ਇਧਰ ਜੋਈ ਰੇਖਾਟ ਕਰ ਰਿਹਾ ਤੇ ਅਸੀਂ ਆਪਦੇ ਕ੍ਰੈਂਪਾਂ ਤੇ ਗੈਟਰ ਜੜਨ ਲੱਗੇ ਆ ਤੇ ਸੋਹਣਾ ਨਜ਼ਾਰਾ ਅੱਜ ਬੱਸ 8 ਘੰਟੇ ਚ ਚਾਲੇ ਪਾ ਲੈਣੇ ਆਪਾਂ

ਸਸਤੀ ਗਾਉ ਸਰਪੰਸਾਦੋ ਕਿਵੇਂ ਹੋ ਦੇਖ ਲਈ ਵੀਡੀਓ ਵਾਰਸ ਵਾਲੀ ਸਾਡੀ ਇੱਕ ਛਤਰੀਆ ਕਲ ਛਤਰੀਆ ਕਲ ਦੇਖ ਲਿਓ ਤੇ ਛਤਰੀਆ ਕਲ ਅੱਛਾ ਛਤਰੀਆ ਕਲ ਤੱਕ ਪਹੁੰਚਣਾ ਹਾਂ ਜੀ ਪੂਰੇ ਅੱਜ ਰੋਹ ਹੋ ਗਏ ਚਾਲੇ ਪਣ ਅੱਗੇ ਆ ਠੀਕ ਆ ਜੀ ਠੀਕ ਆ ਫਿਰ ਬਈ ਦੌਰ ਨਰ ਲੱਗਿਆ ਹੁਣ ਆਪਾਂ ਸਰਪਾਸ ਨੂੰ ਚੌਥੇ ਦਿਨ ਜਿ ਸੂਰਜ ਵਧੀਆ ਨਿਕਲਿਆ ਥੋੜੇ ਜਿ ਸਰੀਰ ਨੂੰ ਨਿਗ੍ਹਾ ਮਿਲ ਗਿਆ ਸਾਧਰੇ ਦਾ ਵਟ ਕੱਢ ਤੇ ਬਈ ਡੰਡ ਹਾਂ ਬੇਹੱਦ ਜ਼ਿਆਦਾ ਪਰਜ ਵੀ ਪਈ ਸੀ ਟੌਪ ਵੱਲ ਨੂੰ ਵੱਧਦੇ ਹੋਏ ਸਾਰੇ ਟਰੈਕਰ ਆਪਣੇ ਆਹ ਸ਼ਾਨਦਾਰ ਨਜ਼ਾਰੇ ਆਹ ਪਰ ਦੇਖੋ ਇਹ ਵੀ ਇੱਕ ਕੈਂਪ ਸਾਈਟ ਆ ਪਾਣੀ ਭਰਦੇ ਆਂ ਦੇਖਦੇ ਸੋਨਾ ਵੀ ਹੋ ਗਿਆ ਬਹੁਤ ਘੰਟਾ ਕਮ ਆ ਫੋਟੋ ਆ ਖਿਚਾਰਿਆ ਹੁੰਦੇ ਸਾਰੀ ਰੇਂਜ ਦੀ ਇੱਧਰ ਸਾਹਮਣੇ ਬਰਫਾਂ ਲੱਦੀ ਹੁਬੀ ਚੜਾਈ ਚੜਨ ਲੱਗੇ ਆ ਲੱਗ ਭੱਗ ਨੇੜੇ ਹੀ ਪਹੁੰਚਣ ਵਾਲੇ ਆ ਹੁਣ ਤਾਂ ਦੁਬਾਰ ਇੱਕ ਹੋਰ ਆਉ ਪਾਸ ਆ ਰੱਜਾ ਸਾਹਮਣੇ ਰੱਜ ਨੇ ਚੜ੍ਹ ਕੇ ਉਸ ਤੋਂ ਬਾਅਦ ਪਾਸ ਆ ਰਹਿਣਾ ਲੋ ਜੀ ਰੱਜ ਚੜ੍ਹ ਗਏ ਆਪਾਂ ਦਮ ਲਾ ਰਿਹਾ ਸਾਰੀ ਟੀਮ ਉਹ ਸਾਹਮਣੇ ਉਧਰ ਨੂੰ ਆਪਾਂ ਚੜਨਾ ਨੇੜੇ ਹੀ ਆ ਪਾਸ ਹੁਣ ਕੋਈ ਜ਼ਿਆਦਾ ਨਹੀਂ ਬਧੀਆ ਆਰਾਮ ਨਾਲ ਹੀ ਚੜ ਗਏ ਸਾਰੇ ਬੰਦੇ ਬਲਿੰਦਰ ਜੀ ਕੁਛ ਨਹੀਂ ਹੁੰਦਾ ਆ ਸਸਤੋ ਵੀ ਹੋ ਗਏ ਲਓ ਜੀ ਪਹੁੰਚ ਗਏ ਆਪਾਂ ਸਾਰ ਪਾਸਟਾਪ ਸਾਰੇ ਪਾਸੇ 360 ਡਿਗਰੀ ਸ਼ਾਨਦਾਰ ਵਿਊ ਦਿੰਦਾ

फोटो वीडियो जो भी होगा वो सब कुछ हो जाएगा सरफास्ट सर का जो है ना हमारा बस उसके टॉप में हो उसके लिए सबको आपको कॉन्ग्रेचुलेशन आपका जो है जो है सरपास ट्रैक हो गया और बैथर ने भी हमारा अच्छा सपोर्ट किया ठीक है

न, एक है ऐसा। पे ना जगह नहीं है, है। से पास हो जाएगा, जैसे आपका पूरा ट्रैक ऑलमोस्ट कम्प्लीट हो जाएगा एटी परसेंट ट्वेंटी परसेंट रहेगा वहां से हमसे दस स्लाइड करके नीचे को जाएंगे ठीक है वहाँ स्लाइड करने के बाद लंच करेंगे पानी है वहाँ पे थोड़ा पानी अभी यहाँ भी मिलेगा वहाँ भी भर लेना वहां से आगे स्लाइड करके जाएंगे नीचे को वो अपना लंच वगैरह करेंगे पानी पुनी कर लेना ठीक है जिस जिसको फिल करना उसके बाद सीधा बिस्करी को तो अभी यहाँ पे आपको मैं देता हूं, कितना टाइम चाहिए बोलो मिनट पंद्रह मिनट है अभी फोटो वगैरह कर लो जिसने वीडियो बनाना वीडियो बनाओ रील बनाना है रील बनाओ जिसको जो करना है पंद्रह मिनट के अंदर वो करो लेकिन उससे पहले अभी ग्रुप इकट्ठा है ना एक ग्रुप फोटो कर लो सर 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 जी हाँ जी उससे पहले ये सारी पीक्स बता दो उनके नाम क्या है एक्चुअल में ये ਪਿਕਸ ਇੱਕ ਪਿਕਸ ਕੇ ਨਾਮ ਹੁੰਦੇ ਜੋ ਕਲਾਈਮਬਲ ਹੁੰਦੇ ਇਧਰ ਦਾ ਪੰਜਾਬ ਵਾਲੀਆਂ ਆ ਗਈਆਂ ਬਰਫ ਨਹੀਂ ਹੈਗੀ ਜੋ 5-4 ਮੀਟਰ ਸੇ ਡਾਊਨ ਹੈ ਠੀਕ ਹੈ ਜੋ 6 ਕੋਈ 8 ਮੀਟਰ ਸੇ ਹਾਈਟ ਹੁੰਦਾ ਹੈ ਨਾ

ਲਓ ਜੀ ਹੁਣ ਅਗਲੇ ਟੋਪ ਵੱਲ ਨੂੰ ਵੱਧ ਰਹੇ ਹਾਂ ਉਸ ਤੋਂ ਬਾਅਦ ਫਿਰ ਉਤਰਾਈ ਸ਼ੁਰੂ ਹੋ ਜਾਣੀ ਹੈ ਕਹਿੰਦੇ ਸਲਾਈਡ ਕਰਾਵਾਂਗੇ ਦੇਖਣਾ ਹੈ ਫਿਰ ਸਲਾਈਡ ਦਾ ਮਜ਼ਾ ਹੁਣ ਚੱਲੇ ਅੱਗੇ ਨੂੰ ਬ్రో ਵਾਪਸੀ ਤੇ ਕਿਵੇਂ ਲੱਗਿਆ ਬਈ ਰਿੰਕੂ ਬਈ ਪੂਰਾ ਹੈ ਨਜੰਤਾ ਬਈ ਥੁਰਾ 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 ਹੋ ਗਿਆ ਇੱਕਰ ਪਾਰ ਤੇ ਵੀ ਬਾਰੇ ਬਹੁਤ ਲੰਬਾ ਫਾਸਲੇ ਦੇ ਦਾ ਕੀ ਅੱਖਦਾਂਗੇ ਫੱਟੇ ਪਾਦਾਂਗੇ ਪੈੜਾਈ ਪੈਦਾ ਕਰੀਂ ਉਹ ਯਾਰ ਇਹ ਆਪਣੇ ਟੀਮ ਪੂਰੇ ਇਹ ਰੰਗ ਬਰੰਗੀਆਂ ਕਾਲੀਆਂ ਇਧਰੋਂ ਕੋਰੇ ਬਚਨ ਦੇ ਲਈ ਪ੍ਰਧਾਨ ਜੀ ਹਰਜਿੰਦਰ ਨੋਟਖੜ ਜੀ ਸਤਿ ਸ਼੍ਰੀ ਅਕਾਲ ਲਓ ਵੀ ਸਲਾਈਡ ਤੇ ਸਲਾਈਡ ਮਾਰ ਕੇ ਜਾਣਾ ਹੋਣਾ ਅੱਥਾ ਹੋ ਗਏ ਲਓ ਮਰਾ ਬਣਾਵਾਂਗੇ ਫਾਜ਼ਲ ਭਾਈ ਲਓ ਵੀ ਸੁੰਨੀ ਕਿ ਉਧਰ ਮੈਡਮ ਗਏ ਚਲੋ ਚੱਲੋ ਸਾਰੇ ਚਲੋ ਆਪ ਆਪਣੇ ਸਾਰੇ ਯਾਨੀ ਕਿ ਮੋਬਾਈਲ ਚਲੋ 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 ਵੈਰੀ ਗੁੱਡ ਝੁਕਣਾ ਨਹੀਂ ਹੈ ਤਿੰਨ ਸਲਾਈਡ ਹੈ ਆਪੇ ਤਿੰਨ ਤਿੰਨੇ ਬੰਦੇ ਬੈਠ ਜਾਓਰ ਇਹ ਸਾਈਡ ਕਰਨੀ ਹੁਣੇ ਉੱਤਰ ਕੇ ਜਾਓ ਲਓ ਵੀ ਹੋ ਗਿਆ ਗੁਰਚਰਨ ਕੱਤੀ ਦੱਲਾਓ ਬੈਠ ਕੇ ਜਾਓ ਬੈਠ ਕੇ ਜਾਓ ਉਹ ਰਮਨਪ੍ਰੀਤ ਬਾਈ ਆ ਗਏ ਗਏ ਨਜ਼ਾਰਾ ਹੀ ਬਹੁਤ ਆਉਂਦਾ ਆਪਾਂ ਵੀ ਚੱਲਦੇ ਹਾਂ ਹੁਣ ਉਹ ਬੋਤਾ ਡੇਗੀ ਮੈਂ ਤੁਰ ਕੇ ਜਾ ਆ ਭਾਈ ਦੇਖੋ ਤੁਹਾਡੇ ਪਿੰਡ ਦੇ ਮੁੰਡੇ ਬਹੁਤ ਦੇਖੀਏ ਸਲਾਈਡ ਸਾਰੇ ਵੀ ਸਲਾਈਡ ਲਾ ਕੇ ਆ ਰਹੇ ਆ ਦੇਖੋ ਘੈਂਡਾ ਕੰਮ ਤਾਂ ਹਾਂ ਤੋਂ ਹੁਣਾਂ ਪਹਿਲਾਂ ਵੀ ਉੱਪਰੋਂ ਲਾਈਸ ਹੁਣ ਇੱਥੋਂ ਘੈਂਟ ਆ ਸੋਣਾ ਯਾਰਾ ਬਹੁਤ ਇਹ ਦੁਬਾਰਾ ਅੱਗੇ ਜਾਣਾ ਆਪਾਂ ਉਹ ਸਾਹਮਣੇ ਪੀਕ ਜੇ ਤੇ ਉੱਥੋਂ ਫੇਰ ਸਲਾਈਡ ਲੱਗੋ ਉਹ ਆਉਂਦੇ ਆ ਦੇਖੋ ਤਾਂ ਤਾਂ ਰੋੜੇ ਉਹ ਆਉਂਦਾ ਬੰਦਾ ਆਉਂਦਾ ਇੱਕ ਅਰਜੁਨ ਆਏਗਾ ਆਪਾਂ ਅਰੇ ਆਣਾ ਅਰਜੁਨ ਦਰ ਆਇਆ ਪੋ ਸਪਿੰਡਰ ਆ ਗਿਆ ਸਪੀਡ ਫੜੀ ਆ ਵਾਵਾ ਆ ਵਾਵਾ ਕੰਪਨੀ ਆ ਇਹ ਦੂਜੇ ਬੰਦੇ ਦੇ ਕਿਹੜਾ ਹੁੰਦਾ ਉਹ ਰਾਮ ਜੀ ਦਾ ਜੀ ਉਹ ਜਿੱਨਾ ਮਾਹੀ ਕੋਲ ਦੇਖੋ ਤੇ ਕਾਲਾ ਉਹ ਵੀ ਚਾਰ ਤੋਂ ਮਸਲੀ ਲਓ ਵੀ ਇੱਕ ਕਤਾਰ ਵਿੱਚ ਪੂਰੇ ਬਰਫੀਲੇ ਏਰੀਏ ਚੋਂ ਲੰਘਦੀ ਹੋਈ ਟੀਮ ਆਪਣੀ ਉਹ ਦੇਖੋ ਅੱਗੇ ਵਧ ਰਹੀ ਹੈ ਅੱਧੀ ਟੀਮ ਅਗਰ ਰੁਕੀ ਜਾ ਰੈਸਟ ਵਾਸਤੇ ਇਹ ਅੱਧੀ ਟੀਮ ਆਪਣੀ ਫਿਰ ਦੁਬਾਰਾ ਉਹ ਸਾਹਮਣੇ ਧਾਰ ਤੇ ਜਾਣਾ ਹੋ ਜੀ ਹੌਲੀ ਹੌਲੀ ਅੱਗੇ ਵੱਧ ਰਹੇ ਆ ਚੋਬਰ ਬਹੁਤੋਂ ਨਿਕਲਦੇ ਆ ਬਈ ਅੱਗੇ ਥੋੜਾ ਜਿਹਾ ਔਖਾ ਕੰਮ ਅੱਛਾ ਠੀਕ ਸਾਲ ਸਾਲ ਲਾ ਕੇ ਨਗਾ ਲਿਓ ਯਾਰ ਲੰਗਾਵਾਗੇ ਕਮਨਾ ਕਮੇ ਤਾਂ ਲੰਗਾਵਾਗੇ ਕਮਨਾ ਕਮੇ ਤਾਂ ਕੋਈ ਨਹੀਂ ਨਾਲ ਹੀ ਆ ਚਲੋ ਵੀ ਸਵਤ ਥੋੜਾ ਹੀ ਆ ਸੌਖਾ ਹੀ ਆ ਕੰਮ ਸਾਰਿਆਂ ਨੂੰ ਸਵਾਦ ਚੱਲੋ ਬਈ ਸਵਾਦ ਸਵਾਦ ਆਜੋ ਡਾਕਟਰ ਸਾਹਿਬ ਬੱਸ ਬੱਸ ਆਹੀ ਸੀ ਥੋੜਾ ਜਿਹਾ ਗਾ ਤਾਂ ਓਕੇ ਦੀ ਰਿਪੋਰਟ ਆ ਆਜੋ ਡਾਕਟਰ ਸਾਹਿਬ ਲੈ ਲਿਆ ਕੰਮ ਚੱਕ ਤੇ ਫੱਟੇ ਚੱਕ ਤੇ ਆਜੋ ਆਜੋ ਬੈਲਡਾਂ ਬੈਲਡਾਂ ਕੋਈ ਨਹੀਂ ਉੜੇ ਹੋ ਆਜੋ ਮਨੋਜ ਬਾਈ ਬੈਲਡਾਂ ਮਨੋਜ ਬਾਈ ਵੈਰੀ ਗੁੱਡ ਬੈਲਡਾਂ ਗੁਲਸ਼ਨ ਬਾਈ ਲਾਸਟ ਚੜਾਈ ਆ ਸਾਡੀ ਹੁਣ ਵੇ ਵੀ ਬਾਬਾ ਟਿੱਕੀ ਆ ਉਹ ਥੱਲੋਂ ਜਮਾਂ ਸਿੱਧੇ ਚੜੇ ਆ ਤੇ ਸਾਹਮਣੇ ਟਾਪਿੰਡਾ ਜਿਹੜਾ ਉੱਥੇ ਜਾਣਾ ਆਪਾਂ ਜਮਾਂ ਸਿੱਧੀ ਹਰਥ ਦੇ ਵਿਚ ਦੀ ਚੜਾਈ ਆ ਉਹ ਦੂਦਾ ਟਾਪ ਪਹੁੰਚ ਜਾਣਾ ਆਪਾਂ ਫੇਰ ਆਪਣਾ ਟਰੈਕ ਕੰਪਲੀਟ ਹੋ ਜੂ ਤਕਰੀਬਨ ਤਕਰੀਬਨ ਹੋਵੇ ਸਹੀ ਹੈ ਪ੍ਰਧਾਨ ਜੀ ਆਜੋ ਆਜੋ चढ़ चढ़ बोच बोच के ही है बसा नया मेरे बनी बहुत जोर लगाया चढ़ाई ने आज बाजू और अपने देखो लो चढ़ के आप जो बिल्कुल टॉप पे पहुंच गए जो मैक्सीम पॉइंट इतने आ ਸਾਰ ਪਾਸੇ ਟੌਪ ਸਾਰੇ ਫੁੱਟੋ ਫੁੱਟੋ ਪਿੱਛੇ ਹੀ ਕਰਵਾ ਦਿੰਦੇ ਇੱਥੇ ਜਗ੍ਹਾ ਨਹੀਂ ਹੈਗੀ ਖੜਨ ਦੀ ਬਹੁਤ ਤੰਗ ਬਰਜਾ ਕਿੱਛੇ ਸੁਨੀਲ ਭਾਈ ਓਕੇ ਚੱਕ ਤੇ ਫੱਟੇ ਆਪ ਸੁਣਾਓ ਆਪ ਕਿਵੇਂ ਹੋ ਹਮ ਵੀ ਬੜੀ ਆ ਇਕਦਮ ਮਸਤ ਇਧਰੋਂ ਹੀਠਾਂ ਤੋਂ ਆ ਰਹੇ ਆਗੇ ਟਿੱਖੀ ਚੜਾਈ ਹੈ ਲਾਸਟ ਤੇ ਆ ਪਹੁੰਚ ਗਏ ਬੰਦੇ ਬੰਦੋ ਮੈਨੂੰ ਫੋਲੋ ਕਰੋ ਗਾਈਡ ਕੋ ਬਹੁਤ ਵਧੀਆ ਇਧਰ ਆ ਗਾਈਡ ਆਪਣਾ ਨਵਾਂ ਦਾ ਆਜੋ ਦੇਖੀ ਜਾਊਗੀ ਕੰਮ ਤੇ ਹੱਥੋਂ ਸੇ ਉਹ ਹਵਾ ਨਾਲ ਉਹ ਹਵਾ ਨਾਲ ਬੜਾ ਹੁਣ ਕਾਲੀ ਹੋਣ ਲੱਗ ਜੂਗੀ ਇਹ ਕੀ ਹੈ ਉਹ ਪੋੜਿਆ ਤੇਰੇ ਤੇ ਜਾਮਾ ਓਏ ਆਇਆ ਪੱਟਿਆ ਕਿੱਤੀ ਧਾਰਤੋਂ ਨਹੀਂ ਕ੍ਰਾਸ ਕਰਦੇ ਹੋਏ ਚੋਬਰ ਕੁਮਕਰਨਾਮਾ ਦੇ ਦੋਨੇ ਪਾਸੇ ਢਲਾਣ ਆ ਗਈ ਵਿਚਾਲੇ ਤਿੱਖਾ ਰਿੱਜ ਬਣਿਆ ਹੋਇਆ ਉਹਦੇ ਉੱਤੋਂ ਨਹੀਂ ਪਾਰ ਕਰ ਰਿਹਾ ਸਾਰੇ ਬਰੋ ਚਲੋ ਹੌਲੀ ਹੌਲੀ ਹੌਸਤੇ ਹੌਸਤੇ ਕਦਮਾਂ ਨਾਲ ਓ ਯਾਰ ਭਾਈ ਆਓ ਸਰ ਆਓ ਆਹ ਇਹ ਵੀ ਫਲਾਈਟ ਚੱਲ ਰਹੀ ਐ ਆਹ ਹੈਟ ਟੈਕ ਪਿਆ ਇਧਰ ਸੋਨੀ ਤੂੰ ਲੈ ਜੀ ਰਾਤ ਇਹ ਰਹਿ ਗਈ ਰੁੜਗੀ ਰੁੜਗੀ ਕਰ ਲੈ ਬਈ ਹੋ ਗਿਆ ਰੀ ਹੈ ठा ਬਾਤ ਹੋਤੀ ਰਹਦੀ ਓਥੇ ਖੜੇ ਆਪਾਂ ਉੱਥੋਂ ਸਲਾਈਡ ਲਾ ਕੇ ਇੱਥੇ ਪਹੁੰਚ ਗਏ ਹੁਣ ਬੰਦੇ ਹੋਰ ਵੀ ਲਾਉਣਗੇ ਤੇ ਨਜ਼ਾਰਾ ਹੋ ਹੁੰਦਾ ਇੱਕ ਦੇਖੋ ਸਲਾਈਡ ਲਾ ਕੇ ਯਾਦਵਿੰਦਰ ਸਿੰਘ ਆ ਜਾ ਆ ਜਾ ਆ ਜਾ ਖੱਚੀਆ ਗੱਡੀ ਖੱਚੀਆ ਰੋਕੀ ਨਾ ਬ੍ਰੇਕ ਨਾ ਲਾਈ ਹੋਰ ਆ ਜਾ ਹੋਰ ਆ ਜਾ ਉਹ ਉਨਕ ਉਹ ਪੁੱਠਾ ਸਿੱਧਾ ਹੋ ਗਿਆ ਵਿੱਚ ਉਹ ਅੱਛਾ ਅੱਛਾ ਉਹ ਪਿੱਛੇ ਉਹ ਕੋ ਆ ਕੇ ਓਏ ਯਾਰ ਸਟਿੱਕ ਤੂੰ ਛੱਡ ਦੇ ਨਾ ਯਾਰ ਰੋ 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 ਜਾਣਦੇ ਜਾਣਦੇ ਕੋਈ ਨਾ ਰੋ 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 ਭਾਈ ਕਿਉਂ ਰੁਕ ਕੋਣ ਦੇ ਕੁਛ ਨਹੀਂ ਆਉਣ ਦੇ ਆਨੇ ਦੇ ਬੱਸ ਸਭ ਦੁ ਰੁਕੇ ਰੁਕੇ ਸੂ ਹੋ ਗਏ ਕੋਈ ਨਹੀਂ ਕੋਈ ਨਹੀਂ ਪਹੁੰਚ ਗਈ ਪਹੁੰਚ ਗਈ ਪਹੁੰਚ ਗਈ ਕੋਈ ਨਹੀਂ ਅਸੀਂ ਲੋਕ ਇੱਥੇ ਆਏ ਬੇਫਿਕਰ ਰੋ ਕੋਈ ਨਹੀਂ ਸਭ ਲੋਕ ਠੀਕ ਹੋ ਠੀਕ ਕੋਈ ਗੱਲ ਨਹੀਂ ਕੋਈ ਨਹੀਂ ਕੋਈ ਨਹੀਂ ਸਭ ਠੀਕ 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 ਹੈ ਠੀਕ ਕੋਈ ਬਾਤ ਨਹੀਂ ਠੀਕ ਹੋ ਕੋਈ ਗੱਲ ਨਹੀਂ ਹਟਾ ਤਾਂ ਤੋਂ ਆਏ ਓਥੋਂ ਜਿਆਦਾ ਦੱਸੋ

ਉਹ ਗੱਲ ਵੀ ਨਹੀਂ ਪਿੱਛੇ ਕੋਈ ਨਹੀਂ ਆ ਜਾਣੀ ਬਹੁਤ کافی ਜ਼ਮਾਨਾ ਪਿੱਛੇ ਉਹ ਲਿਆਉਂਦਾ ਮੁੰਡਾ ਬੱਸ ਬਾਤ ਚੱਲ ਜਾ ਬਾਰਸ ਤੇ ਟੋਟ ਤਰਨਾ ਚੜਨ ਨਾਲੋਂ ਦੀ ਜ਼ਿਆਦਾ ਕੋਣ ਇਹ ਸਰ ਦੁਪਹਿਰਾ ਹੋ ਗਿਆ ਸੂਰਜ ਨਾਲ ਸਾਨੂੰ ਜਿਹੜੇ ਮੈਟੋ ਕੇ ਪੁੱਲੀ ਹੋ ਗਈ ਵਿੱਚ ਖੋਦੇ ਜਾਂਦੇ ਆ ਪੈਰ ਉਹ ਟੌਪ ਤੋਂ ਆਇਆ ਆਪਾ ਕਿਉਂ ਸੁਣੀ ਹੋਂ ਦਾ ਸਵਾਦ ਜਦੋਂ ਲੱਤ ਜੀ ਵਿੱਚ ਜਾਂਦੀ ਅੱਧੀ ਬਰਫ ਦੇ ਨਾਲ ਥੜੀ ਥੜੀ ਟੜਕਦਾ ਪਏ ਕਾफी ਥੱਲੇ ਉਤਰ ਆਇਆ ਆ ਬਰਫ ਮੈ ਲੱਗਦਾ ਦੂ ਅੱਗੇ ਜਾ ਕੇ ਖਤਮ ਹੋ ਜਾਣੀ ਆ ਆ ਬਾਉਲ ਦੀ ਤਰ੍ਹਾਂ ਬਣਿਆ ਹੋਇਆ ਹੋ ਸਕਦਾ ਇੱਥੇ ਕੀਲ ਹੁੰਦੀ ਬਣ ਜਾਂਦੀ ਹੋਵੇ ਪਾਣੀ ਨਾਲ ਖੜ ਕੇ ਜਾਂ ਫਿਰ ਇੱਥੇ ਹੋਊਗਾ ਮੈਦਾਨ ਚਰਵਾਹਿਆਂ ਵਾਸਤੇ ਤੇ ਆ ਦੇਖੋ ਆਲਾ ਦੋਲਾ ਹੌਂਦੇ ਆ ਚੋਬਰ ਆਪਣੇ ਫਿਲੋ ਵੀ ਲਾਂਚ ਲਾਂਚ ਕਰ ਲਿਆ ਸਾਰਿਆਂ ਨੇ ਤੇ ਹੁਣ ਚੱਲੇ ਆ ਹੁਣ ਬਿਨਾ ਵਰਫ ਵਾਲਾ ਏਰੀਆ ਆ ਗਿਆ ਥੋੜਾ ਜਿਹਾ ਇੱਧਰ ਦੇਖੋ ਬਰੂ ਬਰਫਾਂ ਤੋਂ ਬਹੁਤ ਨਿਕਲ ਗਏ ਆ ਬਹੁਤ ਸੋਹਣਾ ਏਰੀਆ ਦਾ ਹੰਦ੍ਰੇਸ ਬਹੁਤ ਸੋਹਣੇ ਸੋਹਣੇ ਨੇ ਸਾਹਮਣੇ ਦੇਖੋ ਇੱਧਰਲੇ ਪਾਸੇ ਬੇਰ ਬਰਫ ਆ ਗਈ ਹੰਦਵਾ ਥੱਲੇ ਉਤਰਨਾ ਆਪਾਂ ਬਸ ਕੇਰੀ ਨੂੰ ਲਾਓ ਜੀ ਇਹ ਪੁਲਗਾ ਡੈਮ ਉਹ ਪੁਲਗਾ ਡੈਮ ਦੇਖਣ ਲੱਗ ਗਏ ਪੁਲਗੇ ਉੱਥੇ ਜਾ ਕੇ ਉਤਰਨਾ ਆਪਾਂ ਤੇ ਉਹ ਦੇਖ ਰਿਹਾ ਤੋ ਉਸ ਪੰਡ ਉਹ ਬਸ ਨਹੀਂ ਕਹਿਣਾ ਕਿੱਥੇ ਅੱਜ ਮੈਨੂੰ ਉਹ ਇੱਧਰ ਬਰਸਾਣੀ ਇਹਦੇ ਨੀਲੇ ਪੀਲੇ ਜੇ ਇਹ ਤੁਹੇ ਬਾਗੀ ਨਹੀਂ ਆਪਾਂ ਨੇੜੇ ਲੱਗ ਚੁੱਕੇ ਹਾਂ ਕੈਂਪ ਸਾਈਟ ਤੇ ਬਸ ਕੇਰੀ ਉਹ ਥਾਂ ਦਿਖ ਰਹੀ ਹੈ ਬਰਫ ਦੇ ਚਾਲੇ ਜੇ ਥੋੜਾ ਹੀ ਹੱਲਾ ਰਹਿ ਗਿਆ ਬਰਫ ਹੈਗੀ ਹੈਗੀ ਡਰਾਫਟ ਵੀ ਆ ਗਿਆ ਹੁਣ ਜਾਂਦੀ ਜਾਂਦੀ ਵਰਖੀ ਟੰਗ ਕਰਦੀ ਹੁੰਦੀ ਹੈ ਚਲੋ ਜੀ ਚਲੋ ਪੱਤਰ ਅਕਤੂਬਰ ਅੱਧੀ ਕਿ ਟੀਮ ਆਪਣੀ ਮੰਗ ਰਾਦੀ ਅੱਗੇ ਸਾਡੇ ਆ ਗਏ ਪਹੁੰਚਦੇ ਆ ਦੇਖਦੇ ਮਾਹੌਲ ਅੱਜ ਸੀ ਕੈਂਪ ਸਾਈਡ ਦਾ ਹੁਣ ਇਸ ਤਰ੍ਹਾਂ ਦਾ ਆ ਗਿਆ ਮਾਹੌਲ ਇਹ ਬਰਾਂਸ ਦੇ ਛੋਟੇ ਛੋਟੇ ਝਾੜੀ ਨਮਾ ਜਿਹੜੇ ਹਾਈਟ ਤੇ ਪਾਏ ਜਾਂਦੇ ਨੇ ਦਰਖਤ ਬਰਫੋ ਦਾ ਲੱਦੇ ਰਸਤਾ ਇਹ ਸਾਹਮਣੇ ਕੀਰ ਗੰਗਾਲੀ ਘਾਟੀ ਪੁਲਗਾ ਡੈਮ ਦਿਖ ਰਿਹਾ ਤੇ ਹੋਰ ਤੋਸ ਪਿੰਡ ਵਗੈਰਾ ਨਖਥਾਨ ਸਾਹਮਣੇ ਦਿਖ ਰਿਹਾ ਨੇ ਤੇ ਇੱਧਰ ਦਿਖ ਰਿਹਾ ਬੁੰਬੁਣੀ ਪਹਾੜੀ ਆ ਜਿਹੜਾ ਟਾਪ ਹੈ ਬੁੰਬੁਣੀ ਹੈਗਾ ਇਹਦਾ ਵੀ ਟ੍ਰੈਕ ਹੁੰਦਾ ਇੱਥੇ ਗੁੱਜਰ ਗੱਜਰ ਰਹਿੰਦੇ ਬਹੁਤ ਸੋਹਣਾ ਹੁੰਦਾ ਮਾਹੌਲ ਤੇ ਹੁਣ ਚੱਲਦੇ ਆ ਕੈਂਪ ਸਾਈਡ ਤੇ ਨੇੜੇ ਹੀ ਲੱਗੀ ਐ 5-7 ਮਿੰਟਾਂ ਦਾ ਰਹਾ ਰਹਿ ਗਿਆ ਆਪਣਾ ਇਹ ਬਰਫ ਕਰਕੇ ਪਾਣੀ ਵਹਿ ਰਿਹਾਗਾ ਹੀਠਾਂ ਵੱਲ ਨੂੰ ਤੇ ਨਾਲ ਨਾਲ ਹੀ ਜਾਣਾ ਆਪਾਂ ਹੁਣ ہاں ਬਰਫਾ ਕੀ ਇੱਕ ਸਾਈਡ ਬਰਫਾ ਕਿਉਂਕਿ ਇੱਧਰਲੇ ਪਾਸੇ ਤਪ ਪੈਂਦੀ ਐਗੇ ਇੱਧਰ ਬਰਫ ਹੈ ਨਹੀਂ ਇੱਧਰ ਤਪ ਘੱਟ ਪੈਂਦੀ ਐ ਇੱਧਰ ਤਾਂ ਕਰਕੇ ਬਰਫ ਹੈ ਜੀ ਤਾਂ ਅੰਤਿਕ ਆਪਾਂ ਅੱਜ ਦੀ ਕੈਂਪ ਸਾਈਟ ਲਾਸਟ ਕੈਂਪ ਸਾਈਟ ਆ ਬਸ ਕੇਰੀ ਇੱਥੇ ਵੀ ਪੂਰੀ ਬਰਫ ਆ ਗਈ ਐਂਟਮ ਹੋਲ ਪੂਰਾ ਬਹੁਤਾਂ ਕੰਪਨੀਆਂ ਦੇ ਲੱਗੇ ਹੋਇਆ ਕੈਂਪ ਸਾਈਟ ਵਖੋ ਸੋਹਣਾ ਮਾਹੌਲ ਪੂਰਾ ਘੈਂਟਾ ਕਮ ਇਹ ਆ ਗਈ ਆਪਣੀ ਕੈਂਪ ਸਾਈਟ ਆ ਲੱਗੇ ਪਿਆ ਦੇਖੋ ਇੱਥੇ ਟੈਂਟ ਹੋਰ ਤਰ੍ਹਾਂ ਦੇ ਆ ਕਹੇ ਝੰਮ ਹੋ ਲਾ ਨਾ ਆ ਰਹੇ ਹੋਰੀ ਮੌਸਮ ਦੇ ਹਿਸਾਬ ਨਾਲ ਫਰਕ ਪੈਂਦਾ ਪ੍ਰਾਂਤਾਂ ਹੂੰ ਇਹ ਦੋ ਟੈਂਪਰੇਚਰ ਹੈ ਟੈਂਟਾਂ ਆ ਪਹੁੰਚ ਕੇ ਆ ਜਾ ਪਿੰਕੂ ਆਪਦੇ ਰੋਕ ਲੋ ਵੀ ਫਿਰ ਬਾਅਦ ਚੱਪਾ ਹੋ ਕਰਦੇ ਰਹਿਣੇ ਮੂੜ ਲੈ ਨਾ ਰੋਕ ਲਈਏ ਉੱਥੇ ਸਰੇਜ ਵਾਲਾ ਰੋਕਣਾ ਹਾ